ਜੇ ਤੁਹਾਡੀ ਕੈਨੇਡਾ ਦੇ ਵਿੱਚ PR ਨਹੀਂ ਹੋ ਰਹੀ ਤੇ ਕੋਈ ਗੱਲ ਨਹੀਂ, 2 ਮਹੀਨਿਆਂ ਦੀ ਤੁਹਾਨੂੰ ਸੇਵਾ ਲੱਗਣੀ ਆ ਤੇ ਤੁਹਾਡੀ PR ਜਿਹੜੀ ਆ ਨਾ ਉਹ ਪੱਕੀ ਗਰੰਟਡ PR card ਸਿੱਧਾ ਤੁਹਾਡੇ ਘਰ ਜਿਹੜਾ ਉਹ ਆ ਕੇ ਡਿੱਗਣਾ ਹੈਗਾ ਆ। ਤੇ ਜੇ ਕਿਤੇ ਤੁਹਾਡੀਆਂ 2, 4, 5 ਪਹਿਲਾਂ ਰਿਫਿਊਜ਼ਲਾਂ ਲੱਗ ਗਈਆਂ, ਵੀਜ਼ੇ ਨਹੀਂ ਲੱਗਦੇ ਹੈਗੇ, ਤੇ ਤਾਂ ਵੀ ਕੋਈ ਗੱਲ ਨਹੀਂ, ਬਸ ਬਾਬਿਆਂ ਦੀ ਛੋਟੀ ਮੋਟੀ ਪੂਜਾ ਲੱਗਣੀ ਆ ਤੇ ਪਾਠ ਪੂਜਾ ਕਰਾਓ ਤੇ ਤੁਹਾਡਾ ਵੀਜ਼ਾ ਵੀ ਲੱਗ ਜੂਗਾ। ਤੇ ਜੇ ਇਹ ਤੋਂ ਇਲਾਵਾ ਤੁਹਾਡੇ ਮੀਆਂ ਬੀਬੀ ਦੇ ਆਪਸ 'ਚ ਨਹੀਂ ਬਣਦੀ, ਘਰ ਵਿੱਚ ਲੜਾਈ ਰਹਿੰਦੀ ਆ ਤੇ ਬਰਕਤ ਨਹੀਂ ਪੈਂਦੀ, ਤੇ ਤਾਂ ਵੀ ਕੋਈ ਗੱਲ ਨਹੀਂ, ਬਾਬਿਆਂ ਦੇ ਕੋਲ ਉਹਦਾ ਵੀ ਸਮਾਧਾਨ ਹੈਗਾ। ਬਸ ਫੂਕ ਮਾਰਨੀ ਆ ਤੇ ਤੁਹਾਡੇ ਸਾਰੇ ਕਸ਼ਟ ਕੱਟ ਦੇਣੇ ਆ। ਜਿੰਨੀਆਂ ਮਾੜੀਆਂ ਭੈੜੀਆਂ ਬਲਾਵਾਂ ਜਾਂ ਕਾਲੀਆਂ ਛਾਵਾਂ ਤੁਹਾਡੇ ਘਰ ਦੇ ਵਿੱਚ ਨੇ, ਉਹ ਵੱਸ 'ਚ ਕਰਕੇ ਬਾਬਿਆਂ ਨੇ ਬਸ ਪਾਣੀ 'ਚ ਰੋੜ੍ਹ ਦੇਣੀਆਂ ਹੈਗੀਆਂ ਨੇ। ਤੇ ਇਹਦੇ ਤੋਂ ਇਲਾਵਾ ਅਗਲੀ ਚੀਜ਼, ਜੇ ਤੁਹਾਡੇ ਕੰਮ ਨਹੀਂ ਤੁਹਾਨੂੰ ਮਿਲਦਾ, ਤੁਹਾਨੂੰ ਚੰਗੇ ਪੈਸੇ ਨਹੀਂ ਮਿਲਦੇ, ਤੇ ਤਾਂ ਵੀ ਕੋਈ ਗੱਲ ਨਹੀਂ, ਬਾਬਿਆਂ ਦੇ ਕੋਲ ਉਹ ਵੀ ਇੱਕ ਬਹੁਤ ਵੱਡਾ ਟੂਣਾ ਮੌਜੂਦ ਆ, ਬਸ ਛੋਟੀ ਜਿਹੀ ਸੇਵਾ ਤੁਹਾਨੂੰ ਕਰਨੀ ਪੈਣੀ ਆ, ਉਹ ਵੀ ਕੰਮ ਹੋ ਜਾਣਗੇ। ਹੁਣ ਆਪਾਂ ਅੱਜ ਕੱਲ੍ਹ ਏਜੰਟਸ ਦਾ ਬਹੁਤ ਕਸੂਰ ਕੱਢਦੇ ਆਂ ਵੀ ਸਾਡੇ ਕੋਲ ਫਲਾਣੇ ਨੇ ਇੰਨੇ ਪੈਸੇ ਲੈ ਲਏ, ਫਲਾਣੇ ਨੇ ਇੰਜ ਕਰ ਲਿਆ, ਫਲਾਣੇ ਨੇ ਉਹ ਕਰ ਦਿੱਤਾ, ਉਹਨੇ ਪੈਸੇ ਮਾਰ ਲਏ ਸਾਡੇ। ਪਰ ਆਹ ਬਾਬਿਆਂ ਨੂੰ ਜਿਹੜੇ ਤੁਸੀਂ ਚੁੱਪ ਚਪੀਤੇ ਜਾਂ ਪੰਡਤਾਂ ਨੂੰ, ਮੌਲਵੀਆਂ ਨੂੰ ਚੁੱਪ ਚਪੀਤੇ ਪੈਸੇ ਦੇ ਆਉਂਦੇ ਹੋ, ਇਹਦੇ ਬਾਰੇ ਤੁਸੀਂ ਜ਼ਿਕਰ ਕਿਉਂ ਨਹੀਂ ਕਰਦੇ? ਕਿਉਂ ਨਹੀਂ ਬੋਲਦੇ ਇਹਦੇ ਬਾਰੇ ਵੀ ਸਾਡੇ ਕੋਲ ਫਲਾਣੇ ਨੇ ਇੰਨੇ ਇੰਨੇ ਦੀ ਪੂਜਾ ਲਵਾਈ ਸੀ, ਸਾਡਾ ਤੇ ਵੀਜ਼ਾ ਫੇਰ ਨਹੀਂ ਲੱਗਾ ਹੈਗਾ? ਫਟਾਫਟ ਆਪਾਂ ਏਜੰਟਸ ਬਾਰੇ ਤਾਂ ਲਾਂਗਰ ਚੱਕਦੇ ਨੇ ਆ ਨਾ, ਇਹਨਾਂ ਦੁਆਲੇ ਕਿਉਂ ਨਹੀਂ ਬੋਲਦੇ ਤੁਸੀਂ? ਔਰ ਬਾਕੀ ਰਹੀ ਗੱਲ ਸਾਡੇ ਆਪਣੇ ਪੰਜਾਬ ਦੇ ਵਿੱਚ ਕੀ ਹਾਲ ਉੱਥੇ ਬਣਿਆ ਹੋਇਆ, ਦਿਮਾਗੋਂ ਪੈਦਲ ਲੋਕ, ਜਿਨ੍ਹਾਂ ਨੂੰ ਅਸੀਂ ਬੌਧਿਕ ਕੰਗਾਲ ਕਹਿ ਦਿੰਦੇ ਆ ਵੀ ਜਿਹਨਾਂ ਦੇ ਸਿਰ ਵਿੱਚ ਦਿਮਾਗ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ, ਪੁਰਜਾ ਹੀ ਹੈ ਨਹੀਂਗਾ, ਤੇ ਜੇ ਹੈਗਾ ਸੀਗਾ ਕਹਿ ਲਓ ਵੀ ਉਹ ਫੇਲ ਹੋ ਗਿਆ, ਉਹਨੂੰ ਪਤਾ ਹੀ ਨਹੀਂ ਸੀ ਕੀ ਕਰਨਾ ਹੈਗਾ। ਉਹ ਇਹਨਾਂ ਬਾਬਿਆਂ ਦੇ ਕੋਲ ਜਾ ਕੇ ਉੱਥੇ ਇਹਨਾਂ ਦੀਆਂ ਚੌਂਕੀਆਂ ਲਾਈ ਜਾਂਦੇ, ਇਹਨਾਂ ਦੀਆਂ ਉੱਥੇ ਪੂਜਾ ਪਾਠ ਕਰਾਈ ਜਾਂਦੇ ਹੈਗੇ ਆ, ਤੇ ਉਹ ਜਿਹੜੇ ਅੱਗੇ ਲਗੌੜ ਹੈਗੀ ਆ, ਉਹ ਆਪਦੇ ਨਜ਼ਾਰੇ ਲੈ ਰਹੀ ਆ। ਉਹ ਕਦੇ ਕੋਈ ਸੂਟੇ ਖਿੱਚੀ ਆਉਂਦਾ, ਕੋਈ ਦਾਰੂ ਪੀ ਵੀ ਆਉਂਦਾ, ਕੋਈ ਨੱਚੀ ਜਾਂਦਾ, ਕੋਈ ਹੋਰ ਕਮਲ ਕੁੱਟੀ ਜਾਂਦਾ, ਤੁਸੀਂ ਉਹ ਤੋਂ ਪੈਸੇ ਸੁੱਟੀ ਜਾਂਦੇ ਹੋ। ਸ਼ਦਾਈ ਲੈਣ ਜਾਣੇ ਪੈਂਦੇ ਨੇ ਕਿਤੇ। ਇਹੀ ਤੇ ਨਿਸ਼ਾਨੀਆਂ ਹੁੰਦੀਆਂ ਨੇ ਵੀ ਲੋਕੀ ਜਦੋਂ ਪਾਗਲ ਹੋ ਜਾਂਦੇ ਆ, ਇਹੀ ਤੇ ਨਿਸ਼ਾਨੀਆਂ ਨੇ। ਔਰ ਤੋਂ ਵੱਡੀ ਹੈਰਾਨਗੀ ਆ ਵੀ ਇਹਨਾਂ ਮੁਲਕਾਂ ਦੇ ਵਿੱਚ ਜਿੱਥੇ ਅਸੀਂ ਆਏ ਆ, ਇੱਥੇ ਵੀ ਅਸੀਂ ਇਹਨਾਂ ਬੇਵਕੂਫੀਆਂ ਨੂੰ ਨਾਲ ਲੈ ਕੇ ਆਏ, ਕਿਉਂਕਿ ਦਿਮਾਗ ਨਾਂ ਦਾ ਪੁਰਜਾ ਤੇ ਅਸੀਂ ਛੱਡ ਆਏ ਉੱਥੇ। ਤੇ ਦੂਜੇ ਪਾਸੇ ਜਿਹੜੀ ਬਾਬਿਆਂ ਦੀਆਂ ਪ੍ਰਜਾਤੀਆਂ ਨੇ, ਇਹ ਵੀ ਇੱਥੇ ਆ ਗਈਆਂ। ਇੱਥੇ ਆ ਕੇ ਤੁਸੀਂ ਦੇਖ ਲਓ, ਥਾਂ ਥਾਂ ਤੇ ਮੌਲਵੀ, ਪੰਡਤ, ਬਾਬੇ ਸਾਰੇ ਬੈਠੇ ਆ, ਟੂਣੇ ਤਵੀਤ, ਧਾਗੇ ਤਵੀਤ ਕਰਦੇ ਆ, ਜਿਹੜੇ ਕਹਿੰਦੇ ਤੁਹਾਡੇ ਵੀਜ਼ੇ ਲੱਗ ਜਾਣਗੇ। ਆਮ ਕਰਕੇ ਲੋਕ ਇੱਥੇ ਕਿਸੇ ਕੋਲ ਬਾਬੇ ਕੋਲ ਪੁੱਛਣਾ ਲੈ ਕੇ ਆਉਂਦੇ ਹੁੰਦੇ ਨੇ ਵੀ ਆਹ ਜੀ ਫਲਾਣੇ ਦੀ ਵੀਜ਼ੇ ਦੀ ਫਾਈਲ ਲਾਉਣੀ ਆ, ਵੀ ਜਿੱਦਣ ਬਾਬੇ ਨੇ ਕਿਹਾ ਉਦਣ ਹੀ ਫਾਈਲ ਲਾਉਣੀ, ਫੇਰ ਵੀਜ਼ਾ ਲੱਗਣਾ ਹੈਗਾ। ਤਾਂ ਜਦੋਂ ਵਿੱਚ ਵੀਜ਼ੇ ਦੀ ਰਿਜੈਕਸ਼ਨ ਆ ਜਾਂਦੀ, ਫਿਰ ਬਾਬੇ ਨੂੰ ਕੋਈ ਨਹੀਂ ਪੁੱਛਦੇ। ਦੱਸੋ ਖਾਂ ਤੁਸੀਂ, ਐਡੇ ਦਿਮਾਗੋਂ ਪੈਦਲ ਲੋਕ ਹੈਗੇ ਆ। ਔਰ ਮੈਨੂੰ ਹੈਰਾਨਗੀ ਤੇ ਉਹਨਾਂ ਲੋਕਾਂ ਤੇ ਆਉਂਦੀ ਜਿਹੜੇ ਕੈਨੇਡਾ ਵੀ ਆ ਗਏ ਹੋਏ ਆ ਤੇ ਇੱਥੇ ਆ ਕੇ ਜਿਹੜੇ ਬਾਬੇ ਆ, ਇਹਨਾਂ ਦੇ ਜਿਹੜੇ ਅਗਲੀ ਪ੍ਰਜਾਤੀ ਆ, ਇਹਨਾਂ ਨੇ ਘਰਾਂ ਦੇ ਵਿੱਚ, ਬੇਸਮੈਂਟਾਂ ਦੇ ਵਿੱਚ, ਇਹਨਾਂ ਛੋਟੀਆਂ-ਛੋਟੀਆਂ ਨੁੱਕਰਾਂ ਦੁਕਾਨਾਂ ਦੇ ਵਿੱਚ ਆਪਦੀ ਦੁਕਾਨਦਾਰੀ ਖੋਲ੍ਹੀ ਹੋਈ ਆ, ਜਿੱਥੇ ਜਾ ਕੇ ਲੋਕਾਂ ਨੂੰ ਪੁੱਛਾਂ ਦਿੰਦੇ ਆ। ਹੁਣ ਤੁਹਾਡੇ ਭਲਿਓ ਮਾਨਸੋ, ਤੁਹਾਡਾ CRS score ਨਹੀਂ ਬਣਦਾ, ਤੁਹਾਡੇ ਕੋਲ ਜਿੰਨੀ ਲਿਆਕਤ ਦੀ ਲੋੜ ਆ, ਤਜਰਬੇ ਦੀ ਲੋੜ ਆ, ਪੜ੍ਹਾਈ ਦੀ ਲੋੜ ਆ, ਤੁਹਾਡੇ ਕੋਲ ਹੈ ਨਹੀਂ, ਤੇ ਬਾਬੇ ਦੇ ਕੋਲ ਦੱਸੋ ਕਿਹੜੀ ਜਾਦੂ ਦੀ ਛੜੀ ਆ ਜਿਹੜਾ ਤੁਹਾਨੂੰ ਉਹ PR ਦਵਾ ਦੂਗਾ ਕੈਨੇਡਾ ਦੀ? ਸਵਾਲ ਆ ਮੇਰਾ ਤੁਹਾਡੇ ਤਾਈਂ, ਕਿਉਂ ਤੁਹਾਡੇ ਲੋਕਾਂ ਦੇ ਸਾਰਿਆਂ ਦੇ ਦਿਮਾਗ ਖਰਾਬ ਹੋਏ ਜਿਹੜੇ ਬਾਬਿਆਂ ਦੇ ਕੋਲ ਜਾਂਦੇ ਆ? ਹੁਣ ਜਿਹੜੇ ਬਾਬਿਆਂ ਦੇ ਕੋਲ ਜਾਂਦੇ, ਹੁਣ ਉਹਨਾਂ ਦੇ ਕਮੈਂਟ ਵਿੱਚ ਜ਼ਰੂਰ ਕਰਕੇ ਦੱਸਿਓ ਕਿਹੜੇ ਕਿਹੜੇ ਜਾਂਦੇ ਹੈਗੇ ਆ। ਇਹੋ ਜਿਹੇ ਕੰਮ ਨਾ ਕਰਿਆ ਕਰੋ, ਆਪਣੀ ਸੋਚ ਨੂੰ ਉੱਚਾ ਚੱਕੋ। ਤੁਹਾਨੂੰ ਜੋ ਕੁਝ ਮਿਲਣਾ ਆ, ਉਹ ਇੱਕ ਪਰਮਾਤਮਾ ਦੇ ਕੋਲੋਂ ਮਿਲਣਾ ਆ। ਪਰਮਾਤਮਾ ਇੱਕ ਆ, ਇਹਦੇ ਕੋਈ 2, 4, 5, 10 ਰੂਪ ਨਹੀਂ ਹੈਗੇ।
ਉਹਦੇ ਕੋਲ ਜਾਓਗੇ, ਉਹਦੇ ਕੋਲ ਜਾ ਕੇ ਅਰਦਾਸ ਬੇਨਤੀ ਕਰੋਗੇ ਤੇ ਕੁਛ ਨਾ ਕੁਛ ਭਲਾ ਜ਼ਰੂਰ ਹੋ ਸਕਦਾ ਆ। ਇਹ ਜਿਹੜੇ ਧਾਗੇ ਤਵੀਤਾਂ ਵਾਲੇ ਬਾਬੇ ਬੂਬੇ ਹੈਗੇ ਆ ਨਾ, ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਇਹ ਬਸ ਚਾਰ ਚਪੇੜਾਂ ਦੀ ਮਾਰ ਹੁੰਦੇ ਨੇ। ਬਸ ਦੋ ਚਾਰ ਸਵਾਲ ਉਹਨਾਂ ਨੂੰ ਪੁੱਛ ਲਓ, ਇਹਨਾਂ ਦੇ ਉੱਤੋਂ ਥੱਲੋਂ ਨਿਕਲ ਜਾਂਦੀ ਹੁੰਦੀ, ਇਹਨਾਂ ਨੂੰ ਕੁਛ ਨਹੀਂ ਪਤਾ ਲੱਗਦਾ ਹੁੰਦਾ। ਔਰ ਬਾਕੀ ਰਹੀ ਗੱਲ, ਜਦੋਂ ਇਹਨਾਂ ਨੂੰ ਕੋਈ ਬੈਠੇ ਨਾ ਸਾਹਮਣੇ ਕੋਈ ਗੱਲਾਂ ਬਾਤਾਂ ਕਰਨ ਵਾਲਾ, ਤੇ ਆਮ ਕਰਕੇ ਉਹਨੂੰ ਫਿਰ ਕਹਿ ਦੇਣਗੇ ਜੀ ਇਹ ਤਾਂ ਨਾਸਤਕ ਬੰਦਾ, ਇਹਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਹੈ ਨਹੀਂਗਾ। ਇਹਦੇ ਵਿੱਚ ਨਾਸਤਕ ਤੇ ਆਸਤਕ ਹੋਣ ਦੀ ਗੱਲ ਬਾਅਦ ਦੀ ਹੈਗੀ, ਪਰ ਜਿਹੜਾ ਢਕਵਾਂਜਾ ਅੱਜ ਕੱਲ੍ਹ ਚਲਾਇਆ ਹੋਇਆ ਨਾ ਲੋਕਾਂ ਨੂੰ ਬੇਵਕੂਫ ਬਣਾਉਣ ਦਾ, ਤੇ ਲੋਕ ਅੱਗੋਂ ਬੇਵਕੂਫ ਬਣ ਰਹੇ ਆ, ਮੈਨੂੰ ਇਹਨਾਂ ਤੇ ਬਹੁਤ ਜ਼ਿਆਦਾ ਤਰਸ ਆਉਂਦਾ ਹੈਗਾ। ਆ ਚੰਗੀਆਂ ਭਲੀਆਂ ਕੁੜੀਆਂ ਹੁੰਦੀਆਂ ਨੇ, ਆਪਦੇ ਘਰ ਉਜਾੜ ਲੈਂਦੀਆਂ ਨੇ ਬਾਬਿਆਂ ਦੇ ਪਿੱਛੇ ਲੱਗ ਕੇ ਵੀ ਮੈਂ ਆਪਣਾ ਘਰ ਵਾਲਾ ਵੱਸ ਵਿੱਚ ਕਰਾਉਣਾ। ਤੇ ਕਈ ਅੱਜ ਕੱਲ੍ਹ ਆ ਬੇਵਕੂਫ ਜਿਹੜੇ ਹੈਗੇ ਨੇ ਜੀ, ਮੈਂ ਜੀ ਫਲਾਣੇ ਨਾਲ ਪਿਆਰ ਕਰਦਾ, ਮੈਂ ਪਿਆਰ ਕਰਦੀ ਆ, ਮੈਂ ਇਹਨੂੰ ਵੱਸ 'ਚ ਕਰਾ ਕੇ ਉਹਦੇ ਨਾਲ ਵਿਆਹ ਕਰਾਉਣਾ ਹੈਗਾ। ਉਹ ਤੁਹਾਡਾ ਬੇੜਾ ਬਹਿ ਜਾਣਾ ਉਦਾਂ ਹੀ ਇਹਨਾਂ ਦੇ ਮਗਰ ਤੁਸੀਂ ਲੱਗੇ ਹੈਗੇ ਹੋ। ਰੱਬ ਦਾ ਖੌਫ ਖਾਓ, ਥੋੜੇ ਜਿਹੇ ਸਿੱਧੇ ਰਸਤੇ ਚੱਲੋ, ਜਿਹੜੇ ਕੰਮ ਤੁਹਾਨੂੰ ਕਰਨ ਦੀ ਲੋੜ ਹੈ ਆਪਣੀ ਮਿਹਨਤ ਕਰੋ ਔਰ ਉਹ ਇੱਕ ਪ੍ਰਮਾਤਮਾ ਦੇ ਉੱਤੇ ਭਰੋਸਾ ਰੱਖੋ। ਤੇ ਬਾਕੀ ਇੱਕ ਚੀਜ਼ ਜ਼ਰੂਰ ਯਾਦ ਰੱਖੋ, ਜਦੋਂ ਰੱਬ ਕਿਸੇ ਨੂੰ ਕੁਝ ਦਿੰਦਾ ਹੁੰਦਾ ਨਾ, ਤਾਂ ਹਰੇਕ ਨੂੰ ਉਹਦੀ ਮਨਪਸੰਦ ਦੀ ਚੀਜ਼ ਨਹੀਂ ਦਿੰਦਾ ਹੁੰਦਾ। ਕਿਸੇ ਦੇ ਹੱਥ ਕੇਲਾ ਆਉਣਾ, ਕਿਸੇ ਦੇ ਹੱਥ ਅੰਬ ਆਉਣਾ, ਕਿਸੇ ਦੇ ਹੱਥ ਸੇਬ ਆਉਣਾ, ਕਿਸੇ ਦੇ ਹੱਥ ਅੰਗੂਰ ਆਉਣਾ। ਤੇ ਜੇ ਹੁਣ ਤੁਹਾਨੂੰ ਅੰਬ ਪਸੰਦ ਹੈ ਤੇ ਹੁਣ ਰੱਬ ਨੇ ਹੋ ਸਕਦਾ ਤੁਹਾਨੂੰ ਅੰਬ ਨਾ ਦੇਵੇ, ਪਰ ਤੁਹਾਨੂੰ ਕੇਲੇ ਨਾਲ ਗੁਜ਼ਾਰਾ ਕਰਨਾ ਪੈ ਸਕਦਾ ਹੈ। ਸੋ ਇਸ ਕਰਕੇ ਰੱਬ ਦਾ ਨਾਮ ਲਿਆ ਕਰੋ ਤੇ ਨਾ ਬਾਬਿਆਂ ਦੇ ਪਿੱਛੇ ਨਾ ਲੱਗਿਆ ਕਰੋ।